ਤਾਂ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲੈ ਲਿਆ ਗਿਆ ਹੈ। Narayan Singh Chaura ਨੂੰ ਪੰਥ ਚੋਂ ਛੇਕਣ ਸੰਬੰਧੀ ਮਤੇ ਦੀ ਪੁਸ਼ਟੀ ਨਹੀਂ ਕੀਤੀ ਗਈ, ਜਿਸ ਤੇ ਬਾਅਦ Narayan Singh Chaura ਨੂੰ ਪੰਥ ਚੋਂ ਛੇਕਣ ਸੰਬੰਧੀ ਪਿਛਲੀ ਮੀਟਿੰਗ ਦਾ ਫੈਸਲਾ ਰੱਦ ਕਰ ਦਿੱਤਾ ਗਿਆ ਹੈ। ਤਾਂ ਵੱਡੀ ਖਬਰ Narayan Singh Chaura ਦੇ ਨਾਲ ਜੁੜੀ ਹੋਈ। ਦਰਅਸਲ Narayan Singh Chaura, ਜਿਸ ਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਸੀ, ਜਦੋਂ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤੀ ਗਈ ਧਾਰਮਿਕ ਸਜ਼ਾ ਨਿਭਾ ਰਹੇ ਸੀ, ਜਦੋਂ ਉਹ ਡਿਉਢੀ ਦੇ ਬਾਹਰ ਬੈਠ ਕੇ ਸੇਵਾਦਾਰ ਵਜੋਂ ਸੇਵਾ ਨਿਭਾ ਰਹੇ ਸੀ, ਤਾਂ ਉਸ ਦੌਰਾਨ Narayan Singh Chaura ਦੇ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਸੀ ਅਤੇ ਇਸ ਦੀ ਨਿਖੇਧੀ SGPC ਦੇ ਵੱਲੋਂ ਕੀਤੀ ਗਈ ਸੀ, ਜਥੇਦਾਰ ਸਾਹਿਬਾਨ ਦੇ ਵੱਲੋਂ ਵੀ ਕੀਤੀ ਗਈ ਸੀ ਤੇ SGPC ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਅਤੇ ਮਤਾ ਵੀ ਪਾਸ ਕੀਤਾ ਗਿਆ ਸੀ ਕਿ Narayan Singh Chaura ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਣਾ ਚਾਹੀਦਾ ਹੈ, ਜਿਸ ਤੋਂ ਬਾਅਦ ਇਸ ਦਾ ਦਲ ਖਾਲਸਾ ਦੇ ਵੱਲੋਂ ਵਿਰੋਧ ਵੀ ਹੋਇਆ ਤੇ ਅੱਜ ਦੀ ਮੀਟਿੰਗ, ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ Narayan Singh Chaura ਦੇ ਖਿਲਾਫ ਲਿਆਂਦਾ ਮਤਾ ਵਾਪਸ ਲਿਆ ਜਾਵੇ, ਕਿਉਂਕਿ ਮੀਟਿੰਗ ਦੇ ਵਿੱਚ ਪੰਥ ਚੋਂ ਛੇਕਣ ਸੰਬੰਧੀ ਅੱਜ ਦੀ ਮੀਟਿੰਗ ਦੇ ਵਿੱਚ ਪੁਸ਼ਟੀ ਨਹੀਂ ਕੀਤੀ ਗਈ, ਇੰਡੋਰਸ ਨਹੀਂ ਕੀਤਾ ਗਿਆ। ਤਾਂ Narayan Singh Chaura ਖਿਲਾਫ ਜੋ ਮਤਾ ਲਿਆਂਦਾ ਗਿਆ ਸੀ SGPC ਦੀ ਅੰਤਰਿਮ ਕਮੇਟੀ ਦੇ ਵੱਲੋਂ, ਉਸ ਨੂੰ ਰੱਦ ਕਰ ਦਿੱਤਾ ਗਿਆ, ਉਸ ਨੂੰ ਵਾਪਸ ਲੈ ਲਿਆ ਗਿਆ।
ਜਿਹੜੇ ਮਹੀਨੇਵਾਰ ਕੰਮ ਹੁੰਦੇ ਆ, ਉਹਨਾਂ ਦੀਆਂ ਪ੍ਰਵਾਨਗੀਆਂ, ਪੁਸ਼ਟੀਆਂ ਤੇ ਖਾਸ ਇਹਦੇ 'ਚ ਰਿਹਾ ਜਿਹੜਾ ਪਿਛਲੇ ਦਿਨ ਚੌੜਾ ਸਾਹਿਬ ਨੂੰ ਪੰਥ ਚੋਂ ਛੇਕਣ ਲਈ ਮਤਾ ਪਾਇਆ ਸੀਗਾ 72 ਘੰਟਿਆਂ ਦੀ ਮੀਟਿੰਗ 'ਚ, ਉਹ ਅੱਜ ਵਾਪਸ ਲੈ ਲਿਆ ਸਾਰਿਆਂ ਨੇ ਸਹਿਮਤੀ ਦੇ ਨਾਲ। ਚਲੋ ਦੇਰ ਹੋਈ ਆ, ਦਰੁਸਤ ਕਦਮ ਆ ਤੇ ਬਾਕੀ ਤਾਂ ਕੁਛ ਨਹੀਂ ਸੀਗਾ, ਰੂਟੀਨ ਮੈਟਰ ਹੀ ਸੀਗਾ ਸਾਰਾ।
ਪਰ ਅਜਿਹੇ ਮਾਮਲੇ ਕਿਉਂ ਲਏ ਜਾਂਦੇ ਕਿ ਯੂ ਟਰਨ ਫਿਰ ਲੈਣੇ ਪੈਂਦੇ ਆ ਜੀ? ਉਹਦੇ ਨਾਲ ਸਵਾਲ ਤਾਂ ਖੜੇ ਹੁੰਦੇ ਨੇ।
ਉਹ ਵੀ ਦੇਖੋ, ਉਸ ਦਿਨ ਵੀ ਕਿਹਾ ਸੀ ਵੀ ਜਲਦਬਾਜ਼ੀ 'ਚ ਜਿਹੜੇ ਫੈਸਲੇ ਲਏ ਜਾਂਦੇ ਆ, ਜਿਹੜੇ ਘੋਖੇ ਨਹੀਂ ਜਾਂਦੇ ਤੇ ਉਹ ਗੁਰਮਤਿ ਦੇ ਅਨੁਕੂਲ ਨਹੀਂ ਹੁੰਦੇ, SGPC ਦੇ ਐਕਟ ਦੇ ਮੁਤਾਬਕ ਨਹੀਂ ਹੁੰਦੇ, ਤੇ ਉਹ ਫਿਰ ਵਿਡਰਾਅ ਕਰਨ ਤੋਂ ਬਿਨਾਂ ਤਾਂ ਕੋਈ ਫਿਰ ਗੱਲ ਬਚਦੀ ਨਹੀਂ।
ਲੱਗਦਾ ਕਿ ਦਬਾਅ ਹੇਠ ਹੀ ਫੈਸਲੇ ਹੁੰਦੇ ਜਿਹੜੇ ਵਾਪਸ ਲੈਣੇ ਪੈਂਦੇ ਪੰਥ ਅੱਗੇ?
ਨਹੀਂ, ਪੰਥ ਦਾ ਦਬਾਅ ਤਾਂ ਬਹੁਤ ਵੱਡਾ ਵਾ। ਹਰ ਜਿਹੜਾ ਆਪਣੇ ਆਪ ਨੂੰ ਪੰਥਕ ਲੀਡਰ ਸਮਝਦਾ, ਉਹਦੇ ਤੇ ਪੰਥ ਦੀ ਵਿਚਾਰਧਾਰਾ ਤੇ ਪੰਥਕ ਗਤੀਵਿਧੀਆਂ ਦਰੁਸਤ ਕਰਨ ਦਾ ਤਾਂ ਦਬਾਅ ਹੈ ਹੀ ਹੈ।
ਨਹੀਂ, ਪਰ ਇਹ ਵਿਰੋਧ ਉਸ ਦਿਨ ਵੀ ਤੁਸੀਂ ਵਿਰੋਧ ਕੀਤਾ ਸੀ ਇਸ ਚੀਜ਼ ਦਾ?
ਅਸੀਂ ਵਿਰੋਧ ਕੀਤਾ ਸੀ, ਸਾਨੂੰ ਉਹ ਠੀਕ ਨਹੀਂ ਸੀ ਲੱਗਿਆ। ਇੱਕ ਤਾਂ ਐਕਟ ਮੁਤਾਬਕ ਵੀ ਨਹੀਂ ਸਹੀ ਸੀਗਾ ਤੇ ਦੂਸਰਾ ਦੇਖੋ, ਗੁਰੂ ਨਾਨਕ ਦੀ ਸਿੱਖੀ ਤੋਂ ਕਿਸੇ ਨੂੰ ਛੇਕਣ ਦਾ ਐਜ ਏ ਐਡਜੈਕਟਿਵ ਤਾਂ ਮੇਰੇ ਮਤ ਅਨੁਸਾਰ ਤਾਂ ਕੋਈ ਸਹੀ ਗੱਲ ਨਹੀਂ ਸੀ।
ਪਰ ਇਹਨਾਂ ਨੇ ਮੰਗ ਪੱਤਰ ਤੇ ਅਕਾਲ ਤਖਤ ਸਾਹਿਬ ਉੱਤੇ ਦਿੱਤਾ ਸੀ ਨਾ, ਸ਼੍ਰੋਮਣੀ ਕਮੇਟੀ ਅਧਿਕਾਰ ਅਕਾਲ ਤਖਤ ਸਾਹਿਬ ਕੋਲ, ਪਰ ਇਹਨਾਂ ਨੇ ਮੰਗ ਪੱਤਰ ਦਿੱਤਾ ਸੀ।
ਉਹ ਇੱਕ ਤਰ੍ਹਾਂ ਦੀ ਦਰਖਾਸਤ ਦਿੱਤੀ ਸੀ ਸੰਸਥਾ ਵੱਲੋਂ, ਉਹ ਵਾਪਸ ਹੋ ਗਿਆ ਸਾਰਾ ਕੁਝ, ਬਸ ਖਤਮ ਹੋ ਗਿਆ।
ਹਰਪ੍ਰੀਤ ਸਿੰਘ ਹੋਣਾਂ ਬਾਰੇ ਕੋਈ ਹੋਈ ਜੀ ਗੱਲਬਾਤ ਅੱਜ?
ਨਹੀਂ, ਪੁਸ਼ਟੀ ਦੇ ਵਿੱਚ ਸਾਨੂੰ ਏਜੰਡੇ 'ਚ ਹਰਪ੍ਰੀਤ ਸਿੰਘ ਬਾਰੇ ਪੁਸ਼ਟੀ ਲਈ ਜ਼ਰੂਰ ਸੀਗਾ ਏਜੰਡਾ, ਪਰ ਅੰਦਰ ਉਹ ਤੇ ਕੋਈ ਡਿਸਕਸ ਨਹੀਂ ਕੀਤੀ, ਕੋਈ ਲਿਆਂਦਾ ਨਹੀਂ ਗਿਆ ਅੱਜ।
Narayan Singh Chaura ਦੀ ਗੱਲ।
ਹਾਂ, ਨਰਾਇਣ ਸਿੰਘ ਚੌੜਾ, ਇੱਕ ਮੈਂ ਮਤਾ ਲਿਆਂਦਾ ਸੀ ਉਹ
ਜੀ। ਉਹ ਪੈਂਡਿੰਗ
ਨਹੀਂ, ਉਹ ਸਾਰਾ ਪੈਂਡਿੰਗ ਕਹਿੰਦੇ, ਕੋਈ ਲਿਆਂਦਾ ਹੀ ਨਹੀਂ ਗਿਆ। ਮਤਲਬ ਉਹ ਤਾਂ ਜ਼ੁਬਾਨੀ ਆ ਗੱਲ, ਜੇ ਉਹ ਲਿਖਤੀ ਆਉਂਦਾ ਏਜੰਡਾ ਤਾਂ ਉਹਦੇ ਤੇ ਕੋਈ ਨਾ ਕੋਈ ਫੈਸਲਾ ਹੁੰਦਾ, ਪੁਸ਼ਟੀ ਹੋਣੀ ਆ ਜਾਂ ਨਹੀਂ ਹੋਣੀ, ਉਹਨੂੰ ਮੀਟਿੰਗ ਦਾ ਹਿੱਸਾ ਹੀ ਨਹੀਂ। ਇਹ ਉਹ ਕਮੇਟੀ ਦੱਸ ਸਕਦੀ ਆ ਪੜਤਾਲ, ਜੋ ਸੰਗਤ ਕਹਿ ਰਹੀ ਆ, ਜੋ ਅਸੀਂ ਦੇਖਦੇ ਆ, ਉਹ ਹਜੇ ਤਾਂ ਮੇਰੇ ਹਿਸਾਬ 'ਚ ਕੋਈ ਪੜਤਾਲ ਪੜਤੂਲ ਨਹੀਂ ਉਹ ਕਰ ਰਹੀ। ਇੱਕ ਮਸਲਾ ਮੈਂ ਲਿਆਂਦਾ ਸੀਗਾ ਜਿਹੜਾ ਬੜਾ, ਕਿਉਂਕਿ ਅਕਾਲੀ ਦਲ ਨੂੰ ਜ਼ਿਆਦਾ ਉਹਨਾਂ ਦਾ ਬਹੁਮਤ ਆ ਇਸ ਲੰਬੇ ਸਮੇਂ ਤੋਂ ਇਸ ਕਮੇਟੀ ਦੇ ਵਿੱਚ, ਇਹ ਚਲਾਉਂਦੀ ਆ ਸਿੱਧੇ ਤੌਰ ਤੇ। ਯੂਪੀ ਦੇ ਵਿੱਚ ਨੌਜਵਾਨਾਂ ਦਾ ਐਨਕਾਊਂਟਰ ਹੋਇਆ। ਬਦਕਿਸਮਤੀ ਆ, ਪੰਜਾਬ ਦੇ ਸਿੱਖ ਆਗੂਆਂ ਨੂੰ ਇਹਦੇ ਖਿਲਾਫ ਬੋਲਣਾ ਚਾਹੀਦਾ ਸੀ। ਇਹ ਨਹੀਂ ਮਤਲਬ ਉਹਨੂੰ ਨਜਾਇਜ਼ ਜਾਂ ਜਾਇਜ਼ ਠਹਿਰਾਉਣਾ ਚਾਹੀਦਾ ਸੀ। ਮੀਡੀਆ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ, ਉਹ ਹੋਟਲਾਂ 'ਚ ਨੌਜਵਾਨ ਜਾਂਦੇ ਆ, ਬਾਹਰ ਨਿਕਲਦੇ ਦਿਖਾਈ ਨਹੀਂ ਦਿੰਦੇ, ਉਹ ਕੱਪੜੇ ਉਹਨਾਂ ਦੇ ਇਹ ਆ। ਇਹ ਬਹੁਤ ਵੱਡਾ ਅੱਜ ਵਿਸ਼ਾ ਵਾ, ਚਿੰਤਾ ਦਾ ਵਿਸ਼ਾ, ਕਿਉਂਕਿ ਇਸ ਪੰਜਾਬ ਦੇ ਵਿੱਚ ਬੀਤੇ 90 ਕੇ ਹਲਕਿਆਂ ਤੋਂ ਬਾਅਦ, 90 ਤੋਂ ਪਹਿਲਾਂ ਨੌਜਵਾਨਾਂ ਦਾ ਹਮੇਸ਼ਾ ਇੱਥੇ ਸ਼ਿਕਾਰ ਕੀਤਾ ਗਿਆ। ਇਹ ਜਿਹੜਾ ਜਾਂਚ ਕਰਾਉਣ ਲਈ ਸ਼੍ਰੋਮਣੀ ਕਮੇਟੀ ਨੇ ਮੈਂ ਬੇਨਤੀ ਕੀਤੀ ਸੀ, ਪ੍ਰਧਾਨ ਸਾਹਿਬ ਨੇ ਸਾਰਿਆਂ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤਾ। ਇੱਥੋਂ ਤੱਕ ਉਹਨਾਂ ਪਰਿਵਾਰਾਂ ਦੇ ਬੱਚਿਆਂ ਦੀ ਆਰਥਿਕ ਸਹਾਇਤਾ ਵੀ ਤੇ ਕਾਨੂੰਨੀ ਸਹਾਇਤਾ ਵੀ ਉਹਨਾਂ ਨੂੰ ਦਿੱਤੀ।
ਤਾਂ ਜਸਵੰਤ ਸਿੰਘ ਭੜੈਣ ਅੰਤਰਿਮ ਕਮੇਟੀ ਮੈਂਬਰ ਨੇ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਨਰਾਇਣ ਸਿੰਘ ਚੌੜਾ ਦੇ ਮਾਮਲੇ ਦੇ ਵਿੱਚ ਜੋ ਮਤਾ ਲਿਆਂਦਾ ਗਿਆ ਸੀ ਉਸ ਨੂੰ ਵਾਪਸ ਲੈ ਲਿਆ ਗਿਆ, ਕਿਉਂਕਿ ਪਹਿਲਾਂ ਵੀ ਉਹ ਜ਼ਿਆਦਾ ਸੋਚ ਵਿਚਾਰ ਕਰਕੇ ਨਹੀਂ ਸੀ ਲਿਆਂਦਾ ਗਿਆ ਤੇ ਉਹਨਾਂ ਦੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ ਸੀ। ਹਾਲਾਂਕਿ ਸਵਾਲ ਇਹ ਹੈ ਕਿ ਕੀ ਨਰਾਇਣ ਸਿੰਘ ਚੌੜਾ ਨੂੰ ਹੁਣ ਕਲੀਨ ਚਿੱਟ ਦਿੱਤੀ ਜਾ ਰਹੀ ਹੈ? ਨਰਾਇਣ ਸਿੰਘ ਚੌੜਾ ਜਿਸ ਨੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਕੀਤਾ, ਗੋਲੀ ਚਲਾਈ, ਤੇ ਉਸ ਮਾਮਲੇ ਦੇ ਵਿੱਚ ਹੁਣ ਨਰਾਇਣ ਸਿੰਘ ਚੌੜਾ ਦੇ ਖਿਲਾਫ ਜੋ ਮੰਗ ਕੀਤੀ ਜਾ ਰਹੀ ਸੀ, ਜੋ ਮਤਾ ਪਾਸ ਕੀਤਾ ਗਿਆ ਸੀ, ਉਸ ਨੂੰ ਵਾਪਸ ਲੈ ਲਿਆ ਗਿਆ ਹੈ। SGPC ਦੀ ਅੰਤਰਿਮ ਕਮੇਟੀ ਦਾ ਵੱਡਾ ਫੈਸਲਾ ਤੇ ਇਸ ਨੂੰ ਯੂ ਟਰਨ ਵੀ ਕਿਹਾ ਜਾ ਸਕਦਾ ਹੈ। ਰਾਜੀਵ ਜੀ, ਇਹ ਸਵਾਲ ਚੁੱਕੇ ਜਾ ਰਹੇ ਸੀ ਨਰਾਇਣ ਸਿੰਘ ਚੌੜਾ ਦੇ ਮਾਮਲੇ ਦੇ ਵਿੱਚ ਕਿ ਪੰਥ ਚੋਂ ਨਹੀਂ ਛੇਕਣਾ ਚਾਹੀਦਾ, ਤਾਂ ਸਵਾਲ ਬਹੁਤ ਕਲੀਨ ਚਿੱਟ ਦਿੱਤੀ ਜਾ ਰਹੀ ਹੈ, ਕੀ ਸਮਝਿਆ ਜਾਵੇ?
ਜਦੋਂ ਅਸੀਂ ਜਿਹੜਾ ਮਾਮਲਾ ਹੈ ਉਸ ਦੇ ਉੱਤੇ ਮੁੜ ਵਿਚਾਰ ਕੀਤਾ ਜਾ ਸਕਦਾ। ਤਾਂ ਮੇਰੇ ਨਾਲ ਜਸਵੰਤ ਸਿੰਘ ਪੁੜੈਨ, ਜਿਹੜੇ ਕਿ ਅੰਤਰਿਮ ਕਮੇਟੀ ਮੈਂਬਰ ਨੇ, ਔਰ ਇਹਨਾਂ ਵੱਲੋਂ ਉਸ ਦਿਨ ਵੀ ਕੀਤਾ ਗਿਆ ਸੀ ਜਿਸ ਦਿਨ ਇਹ ਮਤਾ ਜਿਹੜਾ ਲਿਆਂਦਾ ਗਿਆ ਸੀ। ਤਾਂ ਇਹ ਦੋ ਮੈਂਬਰ ਨੇ ਅੰਤਰਿਮ ਕਮੇਟੀ ਦੇ, ਇਹਨਾਂ ਵੱਲੋਂ ਉਸ ਦਿਨ ਵੀ ਵਿਰੋਧ ਹੋਇਆ ਜਦੋਂ ਇਸ ਮਤੇ ਨੂੰ ਪਾਸ ਕੀਤਾ ਗਿਆ, ਕਿਉਂਕਿ ਜਸਵੰਤ ਸਿੰਘ ਹੋਣਾਂ ਦਾ ਕਹਿਣਾ ਕਿ ਇਹ ਜਿਹੜਾ ਮਤਾ ਜਲਦਬਾਜ਼ੀ ਦੇ ਵਿੱਚ ਹੈ ਔਰ ਦੂਸਰਾ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਨੂੰ ਨਿਰਦੇਸ਼ ਦੇਣ ਵਾਲਾ ਲੱਗਦਾ। ਤਾਂ ਅੱਜ ਕੀ ਗੱਲਬਾਤ ਹੋਈ ਔਰ ਲੱਗਦਾ ਕਿ ਜਿਹੜਾ ਯੂ ਟਰਨ ਹੁਣ SGPC ਨੇ ਲਿਆ, ਉਹਦੇ ਨਾਲ ਕਿਤੇ ਨਾ ਕਿਤੇ ਪੰਥ ਦੇ ਵਿੱਚ ਜਿਹੜੇ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਸੀ, ਉਹਨਾਂ ਨੂੰ ਥੋੜੀ ਸੰਤੁਸ਼ਟੀ ਮਿਲੀ ਹੋਏਗੀ?
ਦੇਖੋ, ਇਹ ਤਾਂ ਹੈ, ਜੇ ਪੰਥ ਦੇ ਵਿੱਚ ਕਿਸੇ ਗੱਲ ਦਾ ਰੋਸ ਪੈਂਦਾ ਹੈ, ਸੰਗਤਾਂ ਦਾ ਦਬਾਅ ਜਾਂ ਪਾਸ ਕਰਨ ਵਾਲਿਆਂ ਨੂੰ ਅਹਿਸਾਸ ਹੋਇਆ ਵੀ ਇਹ ਗਲਤ ਆ, ਤਾਂ ਅੱਜ ਵਿਡਰਾਅ ਕਰ ਲਿਆ, ਚੰਗੀ ਗੱਲ ਆ, ਚੰਗੀ ਗੱਲ ਆ। ਅਸੀਂ ਤਾਂ ਉਸ ਦਿਨ ਵੀ ਚਾਹੁੰਦੇ ਸੀ, ਚਲੋ ਕੋਈ ਵੀ ਕਦਮ ਜਿਹੜਾ ਪੰਥ ਦੀ ਭਲਾਈ ਲਈ ਹੋਵੇ, ਸਾਡੀਆਂ ਰਵਾਇਤਾਂ ਨੂੰ ਬਰਕਰਾਰ ਰੱਖਣ ਲਈ ਹੋਵੇ, ਉਹ ਦੇਰ ਹੋਵੇ ਦਰੁਸਤ ਹੋਵੇ, ਚੰਗਾ ਹੀ ਹੁੰਦਾ।
ਤੁਹਾਡਾ ਤਰਕ ਕੀ ਸੀ ਇਹਦੇ ਪਿੱਛੇ ਕਿ ਪੰਥ ਤੋਂ ਛੇਕਣ ਵਾਲੀ ਮੰਗ ਜਿਹੜੀ ਹੈ ਉਹ SGPC ਵੱਲੋਂ ਨਹੀਂ ਕਰਨੀ ਚਾਹੀਦੀ?
ਸਾਡਾ ਤਰਕ ਤਾਂ ਇਹੀ ਸੀ, ਪਰੰਪਰਾ ਹੀ ਸੀਗਾ, ਸਾਡੇ ਕੋਲ ਅਧਿਕਾਰ ਹੀ ਹੈ ਨਹੀਂ। ਕੋਈ ਵੀ ਸਿੱਖ ਕੋਈ ਵੀ ਦਰਖਾਸਤੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰ ਸਕਦਾ ਇੰਡੀਵਿਜੂਅਲ ਤੌਰ ਤੇ, ਤੇ ਉਹ 'ਤੇ ਉਹਨਾਂ ਨੇ ਫੈਸਲਾ ਲੈਣਾ ਹੁੰਦਾ, ਬਕਾਇਦਾ ਉਹਨਾਂ ਨੂੰ ਸੰਮਣ ਦੇ ਕਰਕੇ, ਤਲਬ ਕਰਕੇ ਤੇ ਉਹ ਸਜ਼ਾ ਲਾ ਦੇਣੀ ਹੁੰਦੀ ਆ। ਅਸੀਂ ਥੋੜ੍ਹਾ ਸਿਫਾਰਿਸ਼ ਕਰਨੀ ਸੀਗੀ SGPC ਨੂੰ।
ਤੁਸੀਂ ਪਿਛਲੀ ਵਾਰੀ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਤੁਸੀਂ ਇਹ ਵੀ ਕਿਹਾ ਕਿ ਪੰਥ ਚੋਂ ਛੇਕਣਾ ਮਤਲਬ ਇੱਕ ਸਿੱਖ ਦੇ ਲਈ ਮੌਤ ਤੋਂ ਵੀ ਵੱਧ ਘਾਤਕ ਹੁੰਦਾ।
ਇਹੀ ਗੱਲ ਹੈ ਨਾ, ਉਹੀ ਗੱਲ ਮੈਂ ਕਹਿ ਰਿਹਾ ਵੀ ਬਹੁਤ ਵੱਡੀ ਸਜ਼ਾ ਸੀਗੀ ਉਹ ਪੰਥ ਚੋਂ ਛੇਕਣਾ, ਤੇ ਅੱਜ ਸਹੀ ਫੈਸਲਾ ਹੋਇਆ।
ਇੱਕ ਪਿਛਲੇ ਲਗਾਤਾਰ 2 ਦਸੰਬਰ ਵਾਲੇ ਘਟਨਾਕ੍ਰਮ ਤੋਂ ਬਾਅਦ ਜੇਕਰ ਅਸੀਂ SGPC ਪ੍ਰਧਾਨ ਦੀ ਗੱਲ ਕਰੀਏ, ਅੱਜ ਵੀ ਕੈਮਰਿਆਂ ਦੇ ਸਾਹਮਣੇ ਉਹਨਾਂ ਨੇ ਇਸ਼ਾਰਾ ਕੀਤਾ ਕਿ ਮੇਰਾ ਗਲਾ ਠੀਕ ਨਹੀਂ ਹੈ। ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ?
ਨਹੀਂ, ਉਹ ਤੁਹਾਡੇ ਨਾਲ ਕੀ ਕਿਹਾ ਉਹ ਤੁਸੀਂ ਉਹ ਆਪ ਚੰਗੀ ਤਰ੍ਹਾਂ ਦੱਸਦੇ। ਮੀਟਿੰਗ ਤਾਂ ਸਾਰੀ ਉਹਨਾਂ ਦੀ ਸਰਪ੍ਰਸਤੀ 'ਚ ਹੀ ਹੁੰਦੀ ਆ, ਏਜੰਡੇ 'ਚ ਮਤਾ ਲਿਆਉਣ ਦਾ ਅਧਿਕਾਰ ਹੀ ਉਹਨਾਂ ਨੂੰ ਹੁੰਦਾ।
ਬੋਲੇ ਹੀ ਨਹੀਂ, ਕਹਿੰਦੇ ਮੈਂ ਬੋਲ ਹੀ ਨਹੀਂ ਸਕਦਾ।
ਉਹ ਤੁਹਾਨੂੰ ਵੱਖਰੀ ਗੱਲ ਆ, ਪਰ ਅੰਦਰ ਤਾਂ ਉਹਨਾਂ ਨੇ ਬੋਲੇ ਬਿਨਾਂ ਸਰਦਾ ਨਹੀਂ ਹੁੰਦਾ ਨਾ। ਉਹਨਾਂ ਨੇ ਜਿੰਨਾ ਜੋ ਗੱਲ ਕਰਨੀ ਬਣਦੀ ਆ ਕੀਤੀ ਅੰਦਰ।
ਤੁਸੀਂ ਵੀ ਉਸ ਦਿਨ ਵਿਰੋਧ ਕੀਤਾ ਸੀ, ਤੁਸੀਂ ਇਸ ਫੈਸਲੇ ਨੂੰ ਜਾਂ ਜਿਹੜਾ ਅੱਜ ਪੁਸ਼ਟੀ ਨਹੀਂ ਹੋਈ ਇਹਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਯੂ ਟਰਨ ਜਦੋਂ ਇੱਕ ਐਡੀ ਵੱਡੀ ਸੰਸਥਾ ਲਵੇ ਤਾਂ ਪੰਥ ਦੇ ਵਿੱਚ ਸਵਾਲਾਂ ਦੀ ਜਿਹੜੀ ਝੜੀ ਅਸੀਂ ਕਹਿ ਸਕਦੇ ਵੀ ਉਹ ਸ਼ੁਰੂ ਹੋ ਜਾਂਦੀ ਫਿਰ।
ਨਹੀਂ, ਅਸੀਂ ਵੀ ਉਦਣ ਵੀ ਜੇ ਇਹਨਾਂ ਦਾ ਉਸ ਗੱਲ ਦਾ ਵਿਰੋਧ ਕੀਤਾ ਸੀ, ਅੱਜ ਦੇਖਿਆ ਜਿੱਦਾਂ ਪੰਥ 'ਚ ਇਹ ਗੱਲਾਂ ਉੱਠੀਆਂ ਦੁਬਾਰਾ, ਅਸੀਂ ਸਮਝਦੇ ਹਾਂ ਵੀ ਉਸ ਗੱਲ ਦਾ ਨਤੀਜਾ ਅੱਜ ਜਿਹੜਾ ਦੂਸਰਾ ਵੀ ਪੈਂਡਿੰਗ ਵੀ ਰੱਖਿਆ ਗਿਆ, ਜਥੇਦਾਰ ਹਰਪ੍ਰੀਤ ਸਿੰਘ ਵਾਲਾ ਮਸਲਾ ਵੀ ਆ, ਤੇ ਪਹਿਲਾਂ ਨਰਾਇਣ ਸਿੰਘ ਚੌੜੇ ਵਾਲਾ ਵੀ, ਜੇ ਅਸੀਂ ਉਦਣ ਵੀ ਇਸ ਗੱਲ ਦਾ ਕਿਹਾ ਸੀਗਾ ਵੀ ਸਰਬਸੰਮਤੀ ਨਾਲ ਨਹੀਂ ਪਾਸ ਇਹ, ਤੇ ਜੇ ਇਹ ਲੋਕਾਂ ਦੀਆਂ ਭਾਵਨਾਵਾਂ ਆ ਜਾਂ ਸਾਰਿਆਂ ਦਾ ਆਵਾਜ਼ਾਂ ਦੇਸ਼ ਵਿਦੇਸ਼ 'ਚੋਂ ਉੱਠੀਆਂ ਏ, ਉਹਨਾਂ ਦਾ ਅਸੀਂ ਸਮਝਦੇ ਹਾਂ ਵੀ ਉਹਨਾਂ ਦਾ ਜ਼ਿਆਦਾ।
ਰਾਜੀਵ, ਦੂਜਾ ਸਵਾਲ ਵੀ ਹੈ।
ਹਰਪ੍ਰੀਤ ਸਿੰਘ ਵਾਲੇ ਮਾਮਲੇ ਤੇ ਤੁਸੀਂ ਅੱਜ ਆਪਣੀ ਕੀ ਗੱਲ ਰੱਖੀ ਔਰ ਕੀ ਉਹਦੇ ਉੱਤੇ ਕੋਈ ਵਿਚਾਰ ਕਰ?
ਰਾਜੀਵ, ਜੇਕਰ ਮੇਰੀ ਆਵਾਜ਼ ਪਹੁੰਚ ਰਹੀ ਹੈ, ਦੂਜਾ ਸਵਾਲ ਵੀ ਹੈ, ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਵੀ ਬੇਹੱਦ ਇੰਪੋਰਟੈਂਟ ਸੀ, ਕੀ ਉਸ ਦੇ ਵਿੱਚ ਕੋਈ ਵਿਚਾਰਾਂ ਨਹੀਂ ਕੀਤੀਆਂ ਗਈਆਂ?
ਨਹੀਂ, ਅੱਜ ਤਾਂ ਅਸੀਂ ਤਾਂ ਰੱਖਦੇ ਵੀ ਜੇ ਉਹਦੇ ਬਾਰੇ ਜਿਹੜੀ ਅੱਗੇ 3 ਮੈਂਬਰੀ ਕਮੇਟੀ ਬਣਾਈ ਸੀ ਉਹਨੇ ਜਾਂ ਉਹਦੇ ਬਾਰੇ ਕੁਛ ਉਹ ਗੱਲ ਕਰਦੇ।
ਕੀ ਜਿਹੜੀ ਕਮੇਟੀ ਬਣਾਈ ਗਈ ਸੀ ਉਹ ਅਲੱਗ ਤੌਰ ਤੇ ਪੜਤਾਲ ਕਰ ਰਹੀ ਹੈ?
ਜਦ ਉਹਨੇ ਇਸ ਗੱਲ ਦਾ ਕਹਿ ਦਿੱਤਾ ਵੀ ਇਹ ਪੈਂਡਿੰਗ ਤੇ ਪੈਂਡਿੰਗ ਦਾ ਵੀ ਆਪਾਂ ਸਮਝਦੇ ਹੀ ਹਾਂ ਵੀ ਉਹ ਆਪੇ ਉਹ ਹੌਲੀ ਹੌਲੀ ਖਤਮ ਵਾਲੇ ਪਾਸੇ ਨੂੰ ਜਾਂਦਾ।
ਉਹ ਵੀ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ, ਉਹਨੂੰ ਲੈ ਕੇ ਵੀ ਸਵਾਲ ਖੜੇ ਹੋਏ ਕਿ ਇਹ ਬਹੁਤ ਜਲਦਬਾਜ਼ੀ ਦੇ ਵਿੱਚ ਲਿਆ ਫੈਸਲਾ ਹੈ ਔਰ ਇਹ ਵੀ ਅਧਿਕਾਰ ਖੇਤਰ ਜਿਹੜਾ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਹੋਣਾ।
ਹਾਂਜੀ, ਜਦ ਅਸੀਂ ਉਹ ਕਰ ਹੀ ਨਹੀਂ ਸਕਦੇ ਸੀ, ਹੋਰ ਬੜੇ ਮਸਲੇ ਸੀ ਤੇ ਜਿਹੜਾ ਆਪਾਂ 2007 ਦਾ ਇਹ ਮਸਲਾ ਚੱਕ ਲਿਆ, ਉਸ ਤੋਂ ਬਾਅਦ ਆ ਜਿਹੜੇ ਆਪਾਂ ਹੁਣ ਸਿੰਘ ਸਾਹਿਬਾਨ ਨੇ, ਪੰਜੇ ਸਿੰਘ ਸਾਹਿਬਾਨ ਨੇ ਮਸਲਾ ਕੀਤਾ ਸੀਗਾ ਵੀ ਕੋਈ ਜਿਹੜਾ ਆ ਅਸਤੀਫੇ ਬਾਰੇ 3 ਦਿਨਾਂ 'ਚ ਹੋਵੇ, ਮੈਂਬਰਸ਼ਿਪ ਚਾਲੂ ਕੀਤੀ ਜਾਵੇ। ਹਾਂ, 7 ਮੈਂਬਰੀ ਕਮੇਟੀ ਦਾ ਉਹਨੇ ਕਿਹਾ ਸੀਗਾ। ਹੋਰ ਬੜੇ ਮਸਲੇ ਸੀਗੇ ਵੀ ਆ ਜਿਹੜੇ SGPC ਵੱਲੋਂ ਵੀ ਆ 92 ਲੱਖ ਦੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਸੀਗੇ ਮਹਾਰਾਜ ਦੇ ਸਰੂਪਾਂ ਦਾ ਸੀ, 328 ਸਰੂਪਾਂ ਦਾ, ਹੋਰ ਬੜੇ ਮਸਲੇ ਸੀਗੇ ਵੀ ਜਿਹੜਾ ਜਲਦਬਾਜ਼ੀ 'ਚ ਕੀਤਾ ਸੀਗਾ, ਇਹ ਸਮਝਦੇ ਅਸੀਂ ਵੀ।
ਪੜੈਨ ਸਾਹਿਬ, ਅੱਜ ਦੀ ਮੀਟਿੰਗ ਦੇ ਵਿੱਚ ਫਿਰ ਮੇਨ ਬਸ ਇਹੀ ਮੁੱਦੇ ਦੇ ਉੱਤੇ ਗੱਲਬਾਤ ਹੋਈ ਜਾਂ ਕੋਈ ਹੋਰ ਵੀ ਕੋਈ ਵਿਚਾਰ?
ਬਿਲਕੁਲ ਕੋਈ ਵਿਚਾਰਾਂ ਨਹੀਂ ਹੋਈਆਂ ਹੋਰ, ਬਾਕੀ ਰੂਟੀਨ ਦੇ ਮਤੇ ਸੀ।
ਤਾਂ ਬਿਲਕੁਲ ਇਹ ਦੋ SGPC ਅੰਤਰਿਮ ਕਮੇਟੀ ਦੇ ਮੈਂਬਰ ਨੇ ਜਿਨ੍ਹਾਂ ਨੇ ਕਿ ਉਸ ਦਿਨ ਵੀ ਵਿਰੋਧ ਕੀਤਾ ਜਦੋਂ Narayan Singh Chaura ਨੂੰ ਮਤਾ ਪਾਸ ਕਰਕੇ ਜੋ ਹੈ ਪੰਥ ਚੋਂ ਛੇਕਣ ਦੀ ਮੰਗ ਕੀਤੀ ਗਈ, ਤਾਂ ਇਹਨਾਂ ਦਾ ਉਦੋਂ ਵੀ ਇਹ ਤਰਕ ਸੀ ਕਿ ਇਹ ਅਧਿਕਾਰ ਖੇਤਰ ਜੋ ਹੈ ਅਕਾਲ ਤਖਤ ਸਾਹਿਬ ਦਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤੈਅ ਕਰਨਾ ਕਿ ਕਿਸ ਨੂੰ ਪੰਥ ਚੋਂ ਛੇਕਣਾ ਹੈ ਜਾਂ ਜਿਹੜੀ ਉਹਦੀ ਸਜ਼ਾ ਹੈ ਉਸ ਦੇ ਲਈ ਕੀ ਉਸ ਦੀ ਜਿਹੜੀ ਗਲਤੀ ਹੈ ਉਸ ਦੇ ਲਈ ਕੀ ਸਜ਼ਾ ਬਣਦੀ ਹੈ। ਤਾਂ ਅੱਜ ਉਹਨਾਂ ਦਾ ਕਹਿਣਾ ਕਿ ਭਾਵੇਂ ਦੇਰ ਆਏ ਦਰੁਸਤ ਆਏ, SGPC ਨੇ ਭਾਵੇਂ ਉਸ ਫੈਸਲੇ ਨੂੰ ਵਾਪਸ ਲਿਆ। ਤਾਂ ਮੈਂ ਵੀ ਦੱਸਣਾ ਚਾਹੁੰਦਾ ਕਿ ਟੈਕਨੀਕਲੀ ਇਹ ਵਾਪਸੀ ਕਿੱਦਾਂ ਹੁੰਦੀ ਹੈ। ਜਦੋਂ ਕੋਈ ਵੀ ਮਤਾ SGPC ਦੀ ਅੰਤਰਿਮ ਕਮੇਟੀ ਦੇ ਵਿੱਚ ਪਾਸ ਕਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਜਿਹੜੀ ਅਗਲੀ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ ਉਸ ਦੇ ਵਿੱਚ ਉਸ ਨੂੰ ਇੰਡੋਰਸ ਕੀਤਾ ਜਾਂਦਾ, ਯਾਨੀ ਕਿ ਉਸ ਦੀ ਪੁਸ਼ਟੀ ਕੀਤੀ ਜਾਂਦੀ ਹੈ ਜਾਂ ਉਸ ਨੂੰ ਪ੍ਰਵਾਨਗੀ ਦਿੱਤੀ ਜਾਂਦੀ ਹੈ। ਤਾਂ ਅੱਜ ਉਸ ਮਸਲੇ ਦੇ ਉੱਤੇ ਕੋਈ ਕਾਰਵਾਈ ਨਾ ਹੋਣਾ, ਜਿਸ ਤੋਂ ਬਾਅਦ ਸਿੱਧੇ ਤੌਰ ਤੇ ਇਹ ਗੱਲ ਕਹੀ ਜਾ ਸਕਦੀ ਹੈ ਕਿ SGPC ਨੇ ਇੱਕ ਵੱਡਾ ਯੂ ਟਰਨ ਲਿਆ ਔਰ ਨਾਲ ਦੀ ਨਾਲ ਉਹਨਾਂ ਦਾ ਕਹਿਣਾ ਕਿ SGPC ਦੇ ਪ੍ਰਧਾਨ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੁੰਦੀ ਹੈ ਔਰ ਸਾਰੇ ਮਸਲਿਆਂ ਦੇ ਉੱਤੇ ਵਿਚਾਰ ਚਰਚਾ ਹੋਈ। ਪਰ ਹਰਜਿੰਦਰ ਸਿੰਘ ਧਾਮੀ ਦਾ ਕੈਮਰਿਆਂ ਦੇ ਅੱਗੇ ਆ ਕੇ ਇਹ ਇਸ਼ਾਰਾ ਕਰਨਾ ਕਿ ਉਹਨਾਂ ਦਾ ਗਲਾ ਠੀਕ ਨਹੀਂ ਹੈ, ਉਹ ਬੋਲ ਨਹੀਂ ਸਕਦੇ, ਉਹ ਕਿਤੇ ਨਾ ਕਿਤੇ ਇੱਕ ਨਵੇਂ ਸਵਾਲ ਨੂੰ ਅਸੀਂ ਕਹਿ ਸਕਦੇ ਕਿ ਅੱਜ ਹਰਜਿੰਦਰ ਸਿੰਘ ਧਾਮੀ ਨੇ ਨਵੇਂ ਸਵਾਲਾਂ ਨੂੰ ਜਨਮ ਜ਼ਰੂਰ ਦਿੱਤਾ ਕਿ ਆਖਿਰਕਾਰ ਹਰਜਿੰਦਰ ਸਿੰਘ ਧਾਮੀ 2 ਦਸੰਬਰ ਤੋਂ ਬਾਅਦ ਲਗਾਤਾਰ ਕੈਮਰਿਆਂ ਤੋਂ ਕਿਉਂ ਬਚਦੇ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਮੀਡੀਆ ਤੋਂ ਜਿਹੜੀ ਦੂਰੀ ਬਣਾਈ ਜਾ ਰਹੀ ਹੈ ਉਹ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਬਣਿਆ ਹੋਇਆ।
ਠੀਕ ਹੈ, ਠੀਕ ਹੈ ਰਾਜੀਵ, ਬਹੁਤ ਧੰਨਵਾਦ ਫਿਲਹਾਲ ਦੇ ਲਈ।
ਹਾਲਾਂਕਿ
ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਤੇ।
Narayan Singh Chaura ਨੂੰ ਪੰਥ ਚੋਂ ਛੇਕਣ ਦਾ ਜੋ ਮਤਾ ਪਾਸ ਕੀਤਾ ਗਿਆ ਸੀ, ਉਸ ਨੂੰ ਵਾਪਸ ਲੈ ਲਿਆ ਗਿਆ ਤੇ ਦਲ ਖਾਲਸਾ ਦੇ ਵੱਲੋਂ ਵੀ ਇਹ ਮੰਗ ਕੀਤੀ ਗਈ ਸੀ। ਇਸ ਵੇਲੇ ਪਰਮਜੀਤ ਸਿੰਘ ਮੰਡ ਦਲ ਖਾਲਸਾ ਦੇ ਆਗੂ ਨੇ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਮੰਡ ਸਾਹਿਬ, News18 ਤੇ ਸਵਾਗਤ ਹੈ। ਤੁਹਾਡੇ ਵੱਲੋਂ ਪੁਰਜ਼ੋਰ ਤੌਰ ਤੇ ਮੰਗ ਕੀਤੀ ਗਈ ਸੀ ਕਿ ਜੋ ਨਰਾਇਣ ਸਿੰਘ ਚੌੜਾ ਦੇ ਖਿਲਾਫ ਮਤਾ ਲਿਆਂਦਾ ਗਿਆ ਹੈ ਜਾਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ, ਉਹ ਗਲਤ ਹੈ ਤੇ ਅੱਜ SGPC ਦੀ ਅੰਤਰਿਮ ਕਮੇਟੀ ਦੇ ਵੱਲੋਂ ਯੂ ਟਰਨ ਲੈ ਲਿਆ ਗਿਆ। ਪਹਿਲਾਂ ਰਿਐਕਸ਼ਨ ਤੁਹਾਡਾ ਇਸ ਤੇ ਕੀ ਹੈ?
ਜਿੰਨੀਆਂ ਕੁ ਖਬਰਾਂ ਹੁਣ ਤੱਕ ਸੁਣਨ ਨੂੰ ਮਿਲੀਆਂ ਨੇ ਕਿ ਅੰਤਰਿਮ ਕਮੇਟੀ ਦੇ ਵਿੱਚ ਉਸ ਮਤੇ ਨੂੰ ਦੁਬਾਰਾ ਇੰਡੋਰਸ ਨਹੀਂ ਕੀਤਾ ਗਿਆ ਭਾਈ Narayan Singh Chaura ਨੂੰ ਪੰਥ ਚੋਂ ਛੇਕਣ ਦਾ।
ਜੀ।
ਉਹ ਇੱਕ ਹੱਦ ਤੱਕ ਗੱਲ ਲੱਗਦੀ ਹੈ ਵੀ ਤੁਸੀਂ ਜਿਹੜਾ ਮਤਾ ਪਾਇਆ ਸੀ।